ਜੀ ਦੋਸਤੋ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹੈਗੇ ਹੇਮਕੁੰਟ ਸਾਹਿਬ ਨੂੰ ਤੇ ਕਰਨ ਲੈਣ ਆਇਆ। ਹਾਂਜੀ, ਤੁਹਾਨੂੰ ਯਾਤਰਾ ਕਰਾਵਾਂਗੇ ਹੇਮਕੁੰਟ ਸਾਹਿਬ ਦੀ। ਚਲੋ ਮਿਲਦੇ ਆਂ ਰਾਹ 'ਚ। ਭਾਜੀ ਸੀ ਆਫ ਕਰਦੇ ਪਏ ਆ। ਓਕੇ, ਆ ਗਏ ਆਪਾਂ ਗੌਰਵ ਦੀ ਦੁਕਾਨ ਤੇ, ਤੇ ਮਿਲ ਕੇ ਚੱਲਦੇ ਇਹਨਾਂ ਨੂੰ, ਮੁੰਡਿਆਂ ਨੂੰ। ਚੰਗਾ ਵੀ ਮੁੰਡਿਓ, ਅਸੀਂ ਚੱਲੇ ਆ ਹੇਮਕੁੰਟ ਸਾਹਿਬ।
ਓਕੇ ਜੀ। ਓਕੇ।
ਸੱਤਾ ਭਾਈ ਬੈਠਾ ਸਾਡਾ ਹੈ, ਸੱਤਾ ਹੀ ਬੈਠਾ।
ਸੱਤੇ ਵੀਰ।
ਚੰਗਾ ਫੇ, ਓਕੇ ਓਕੇ ਮਾਮਾ ਜੀ, ਚੰਗਾ ਗੁਰੂ, ਮਿਲਦੇ ਆ ਫਿਰ ਹੈ ਆ ਕੇ।
ਚੱਲ ਠੀਕ ਹੈ, ਓਕੇ, ਧਿਆਨ ਨਾਲ ਜਾਣਾ ਹੈ।
ਓਕੇ ਬ్రో।
ਉਧਰ ਭਾਈ ਉਹਨਾਂ ਨੇ ਸਾਨੂੰ ਸੀ ਆਫ ਕੀਤਾ ਹੀ, ਅੱਜ ਅਸੀਂ ਭਾਈ ਉਹਨਾਂ ਨੂੰ ਕਰਾਂਗੇ ਸੀ ਆਫ।
ਇਹਨੂੰ ਪੁੱਛ ਦਸੀ ਓਏ, ਉਹ ਮੋਟਾ ਕਿਹੜਾ।
ਸਤਿ ਸ੍ਰੀ ਅਕਾਲ। ਅੰਕਲ ਜੀ, ਅਸੀਂ ਹੁਣ ਨਿਕਲ ਚੱਲੇ ਆ ਹੇਮਕੁੰਟ ਸਾਹਿਬ ਦੇ ਲਈ। ਨਹਿਲ ਭਾਜੀ ਤੇ ਨਾਲ ਸਾਡੇ ਵੱਡੇ ਭਾਜੀ ਤੇ ਨਾਲ ਸਾਡਾ ਬਾਜਵਾ ਸਾਹਿਬ ਤੇ ਜੋੜਾ ਜੀ ਡਰਾਈਵਰ ਸਾਹਿਬ।
ਬਾਜਵਾ ਸਾਹਿਬ ਆ ਸਾਲਾ ਡਰਾਈਵਰ ਸਾਹਿਬ ਦਾ ਉਹ ਬਾਈ ਕਰਦੇ।
ਤੇ ਬਾਕੀ ਚਲੋ ਮਿਲਦੇ ਗਾਂਹ ਜਾ ਕੇ ਭਾਜੀ।
ਸਤਿ ਸ੍ਰੀ ਅਕਾਲ ਜੀ। ਸਵੇਰ ਦਾ ਟਾਈਮ ਹੋ ਗਿਆ। ਕਮਰਾ ਕੁਮਰਾ ਤਾਂ ਮਿਲਿਆ ਨਹੀਂ, ਇੱਦਾਂ ਹੀ ਜੁਗਾੜ ਲਾ ਲਿਆ, ਦਰੀਆਂ ਤੇ ਲਾ ਲਿਆ ਜੁਗਾੜ। ਤੇ ਨਾਲ ਦੇ ਨਹਾਉਣ ਵੜੇ ਹੋਏ ਆ। ਅਸੀਂ ਵੀ ਹੁਣ ਨਹਾ ਨੂਹ ਕੇ ਦੇਖਦੇ, ਅੱਗੇ ਨੂੰ ਵਧਦੇ ਆ। ਰਾਤੀ ਰਿਸ਼ੀਕੇਸ਼ ਤੋਂ ਚੱਲ ਪਏ ਸੀਗੇ ਤੇ ਸ਼੍ਰੀਨਗਰ ਤੱਕ ਪਹੁੰਚ ਗਏ। ਇੱਥੋਂ 200 ਕਿਲੋਮੀਟਰ ਦਾ ਸਫ਼ਰ ਰਹਿ ਗਿਆ। ਬਾਕੀ ਮਿਲਦੇ ਆ ਰਾਹ 'ਚ।
ਦੇਖਣੀ ਆ ਕਿੱਧਰ ਜਾਣੀ ਹੈ।
ਆ ਲੈ ਵੀ ਇਹ ਕੁਛ ਕਰੂਗਾ,
ਮਾਰ ਮਾਰ ਜੀਜੇ ਦੀ ਗੁੰਦਲ। ਯਹਾਂ ਤੇ ਸ਼ਾਰਟਕਟ ਲੈਣ ਕਰੇ।
ਇਹ ਵੱਡਾ ਹੋ ਕੇ ਕਰੂਗਾ ਕੁਛ ਜਿਹੜੇ ਹਿਸਾਬ ਨਾਲ।
ਉਹ ਸਾਲੇ ਛੱਡ ਗਏ ਉਹਨੂੰ, ਉਹ ਸੱਚੀ ਛੱਡ।
ਇੰਡੀਕੇਟਰ ਲਾਇਆ ਇਹਨੇ, ਭੈਣ ਉਹ ਕੀ ਹੋ ਗਿਆ?
I can provide a description since you mentioned no vocals or lyrics will be involved. Here's the concept for your track. Picture the glimmer of city lights at dusk as smooth beats and mellow chords transport you through winding streets. A silky bassline grooves steadily underneath airy synthesizers and soulful keyboards. Gentle percussion rolls in like a soft breeze.
ਆਹ ਗੇਟ ਆਹ ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਮਾਰਗ ਥੱਲੇ ਨੂੰ ਤੋਰ ਲਾ ਹੁਣ ਇਹ ਕੀ ਉਡੀਕਦਾ।
ਵਾਹਿਗੁਰੂ ਜੀ, ਗੱਡੀ ਥੱਲੇ ਹੀ ਲੈ ਕੇ ਜਾਣੀ ਆ। ਪੁੱਛ ਲੈ ਇੱਕ ਵਾਰ।
ਥੱਲੇ ਥੱਲੇ ਜਾਣੀ, ਥੱਲੇ ਹੀ।
ਥੱਲੇ ਚੱਲ ਜੂ ਗੱਡੀ। ਓਕੇ।
ਉਹ ਥੱਲੇ ਜਾ ਕੇ ਪਾਰਕਿੰਗ ਹੁੰਦੀ ਆ।
ਉਹ
ਉਹ ਸੜਕ ਬਣੀ ਆ ਹੁਣ ਜਿਹੜੀ ਨਵੀਂ 4 ਕਿਲੋਮੀਟਰ ਉਹ ਗੇਟ ਬਣ ਗਿਆ।
ਉਹ ਜੀ ਕਢਾਉਣੀ ਗੱਡੀ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇੱਥੇ ਰੱਖ, ਇੱਦਾਂ ਹੀ ਲੱਗਣੀ ਗੱਡੀ ਤਾਂ ਯਾਰ। ਇੱਥੇ ਚੋਰੀ ਚਕਾਰੀ ਨਹੀਂ ਹੈਗੀ, ਇੱਕ ਚੀਜ਼ ਹੈਗੀ ਭੈਣ ਚੋਦ। ਉੱਤੇ ਹੈਗੀ ਪਾਰਕ। ਆਪਾਂ ਉੱਪਰ ਨਹੀਂ ਕਰਨੀ ਪਾਰਕ, ਆਪਾਂ ਥੱਲੇ ਕਰਨੀ ਪਾਰਕ, ਕਿਉਂਕਿ ਰੂਮ ਵੀ ਆਪਾਂ ਨੂੰ ਇੱਥੇ ਮਿਲਣਾ ਅੱਗੇ। ਗੱਡੀ ਬਾਹਰ ਪਾਉਂਦਾ ਬੈਠਾ ਸਾਰੀਆਂ ਬੈਠ ਉਹਨੂੰ ਪੁੱਛੀ ਕਿੱਥੇ ਜਾਣਾ। ਨੀਚੇ ਆ ਸਾਹਿਬ ਜੀ ਪਾਰਕਿੰਗ।
ਲੋ ਜੀ, ਅਸੀਂ ਹੁਣ ਨਿਕਲਦੇ ਹਾਂ। ਸਾਡੀ ਯਾਤਰਾ ਸਾਡੀ ਸ਼ੁਰੂ ਹੋ ਗਈ ਹੈ ਤੇ ਦੱਸਾਂਗੇ ਹੁਣ ਰਾਹ 'ਚ ਕੀ ਕੀ ਫੇਸ ਕਰਦੇ ਆ।
ਯੈਸ, ਕਹਿੰਦੇ ਲੱਤਾਂ ਪੀ ਪੀ ਕਰਨਗੀਆਂ, ਪੋਂ ਪੋਂ ਕਰ ਰਹੀਆਂ।
ਮਿਲਦੇ ਆ ਜੀ।
ਅੱਜ ਪਤਾ ਲੱਗੂ ਜ਼ੋਰ ਦਾ, ਜ਼ੋਰ ਪਰਖਿਆ ਜਾਣਾ ਅੱਜ।
ਅੱਜ ਕਹਿੰਦੇ ਜ਼ੋਰ ਪੂਰਾ ਪਰਖਿਆ ਜਾਊਗਾ।
ਅੱਜ ਜ਼ੋਰ ਪਰਖਿਆ ਜਾਊ।
ਪੂਰਾ ਜ਼ੋਰ ਪਰਖਿਆ ਜਾਊਗਾ ਕਹਿੰਦੇ ਅੱਜ।
ਅੱਜ ਕਹਿੰਦੇ ਝੋਟਿਆਂ ਦਾ ਜ਼ੋਰ ਪਰਖਿਆ ਜਾਣਾ।
ਯਾਤਰਾ ਸ਼ੁਰੂ ਆ ਜੀ। ਮੈਂ ਸਾਹਿਬ
ਯੈਸ।
ਗੁਰੂ ਵਾਲਾ ਬਣੀਏ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੋ ਜੀ, ਸਾਡੀ ਯਾਤਰਾ ਹੋ ਗਈ ਆ ਸ਼ੁਰੂ। ਸਤਿ ਸ੍ਰੀ ਅਕਾਲ। ਲੋ ਵੀਰ ਜੀ, ਯਾਤਰਾ ਸਾਡੀ ਸ਼ੁਰੂ ਆ, ਤੋਂ ਸਟਾਰਟ ਆ ਕੰਮ। ਹੁਣ ਹੌਲੀ ਹੌਲੀ ਚੜ੍ਹ ਕੇ ਜਾਵਾਂਗੇ, ਚੜ੍ਹ ਕੇ। ਜੀ ਜੀ ਐਂਟਰੀ
ਲੈ ਪੇਜ ਆਪਣੀ ਬਾਈ ਨੂੰ ਦੱਸ ਦੇ।
ਆ। ਲੋ ਜੀ, ਦਾਦਾ ਵੀਰੇ ਇੱਕ ਮਿੰਟ। ਪਹੁੰਚ ਗਏ ਰਸਤੇ 'ਚ ਲਗਭਗ। ਫੌਜੀ ਸਾਹਿਬ ਸਾਨੂੰ ਮਿਲੇ ਆ, ਇਹਨਾਂ ਨੇ ਸਾਨੂੰ ਖਿੱਚ ਕੇ ਰੱਖਿਆ ਜਿੱਦਾਂ। ਫੌਜੀ ਸਾਹਿਬ ਮਾੜਾ ਹੱਥ ਲਾਇਓ ਪਿੱਛੇ ਨੂੰ ਕਰਕੇ, ਕਹਿੰਦਾ ਦਬਣਾ ਨਹੀਂ ਤੁਸੀਂ, ਨਾਲ ਆ ਤੇਰੇ। ਮੈਂ ਕਿਹਾ ਕੋਈ ਨਹੀਂ, ਤੂੰ ਜੀ ਡੰਡੇ ਮਾਰਦਾ ਉਦਾਂ। ਬਸ ਠੀਕ ਆ, ਸਹੀ ਆ।
ਤੁਰੇ ਜਾਂਦੇ, ਤੁਰੇ ਜਾਂਦੇ ਆ, ਹੌਸਲੇ ਆ ਘੋੜਿਆ।
ਤੁਰੇ ਜਾਂਦੇ ਹੌਲੀ ਹੌਲੀ। 3 ਕੁ ਕਿਲੋਮੀਟਰ ਚੱਲ ਲਏ ਆ,
3 ਕਿਲੋਮੀਟਰ ਆ ਗਏ ਆ, ਹੋਰ 5 ਕੁ ਰਹਿ ਗਏ ਆ, ਗੋਬਿੰਦ ਘਾਟ ਪਹੁੰਚ ਜਾਂਗੇ।
5 ਕੁ ਰਹਿ ਗਿਆ ਲਗਭਗ, ਪਹੁੰਚ ਜਾਂਗੇ। ਖਿੱਚ ਲੈਣਾ ਬਾਬੇ ਨੇ ਕੁੰਡੀ ਪਾ ਕੇ ਆਪ ਹੀ।
ਬਾਬਾ ਤਾਂ ਜਗਾਰੇ ਮਿਲਾਉਂਦਾ, ਕਹਿੰਦਾ ਆਈ ਚੱਲੋ
ਬਾਕੀ ਚਲੋ ਮਿਲਦੇ ਆ ਬਾਕੀ ਤੁਹਾਨੂੰ ਗਾਂਹ ਜਾ ਕੇ ਥੋੜਾ ਜਿਹਾ।
ਨੱਪੀ ਆਓ ਕਿੱਲੀ ਜਗਾਰੇ ਨਾਲ। ਗਾਂਹ ਜਾ ਕੇ ਮਿਲਦੇ ਥੋੜਾ ਜਿਹਾ।
ਆ ਭਾਈ ਸਾਡੇ ਕਿੱਥੋਂ ਆਏ ਵੀਰੇ?
ਬਾਈ ਹੁਣੀ ਮਿਲੇ ਇੱਥੇ।
ਬਰਨਾਲੇ ਤੋਂ ਭੱਠਲਾ।
ਇਹ ਵੀਰੇ ਬਰਨਾਲੇ ਤੋਂ ਆਇਆ।
ਬਹੁਤ ਸੰਗਤ ਆਈ ਆ।
ਵੀਰੇ ਕਿੱਦਾਂ ਸਫ਼ਰ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਬਾਈ,
ਸਾਹ ਸੂ ਕਿੱਦਾਂ?
ਪੂਰਾ ਫਿੱਟ ਸਪੋਰਟਸਮੈਨ ਆ ਬਾਈ।
ਐਨ ਓਕੇ ਆ? ਓ ਵਾਹ, ਇਹ ਵੀ ਸਾਨੂੰ ਖਿੱਚ ਕੇ ਲੈ ਕੇ ਜਾਊ ਲੱਗਦਾ।
ਉਹ ਆਹੋ ਤੇਰੇ ਤੂੰ ਤਾਂ ਦਿਲ ਦੇਖਿਆ
ਇਹ ਵੀ ਪ੍ਰਧਾਨ ਸਪੋਰਟਸਮੈਨ ਆ, ਖਿੱਚ ਕੇ ਲਿਜਾਊਗਾ ਕਹਿੰਦਾ ਇਹ ਵੀ ਸਾਨੂੰ। ਚਲੋ
ਹੈਗੇ ਤਾਂ ਆਪਾਂ ਵੀ ਸਪੋਰਟਸਮੈਨ ਆ।
ਸਾਡੇ ਨਾਲ ਵੀ ਪਿੱਛੇ ਰਹਿ ਗਏ ਨਾ ਅੱਧੇ ਅੱਧੇ ਸਾਡੇ ਪਿੱਛੇ ਰਹਿ ਗਏ, ਇਕੱਲੇ ਹੀ ਜਾਂਦੇ ਮੂਹਰੇ।
ਐ ਓਏ,
ਬਾਈ ਕਹਿੰਦਾ ਸਾਡੇ ਤੋਂ ਪਿੱਛੇ ਰਹਿ ਗਿਆ, ਮੈਂ ਇਕੱਲਾ ਹੀ ਆ।
ਮੈਂ ਕਹਿੰਦਾ ਹੈਗੇ ਤਾਂ ਅਸੀਂ ਵੀ ਸਪੋਰਟਸਮੈਨ ਆ, ਅਸੀਂ ਗੇਮਾਂ ਫੋਨ ਤੇ ਖੇਡਦੇ ਆ, ਫੋਨ ਵਾਲੇ ਆ।
ਚਲੋ ਹਾਂ ਹਾਂ,
ਪਬਜੀ ਵਾਲੇ।
ਨਾ ਨਾ, ਪਬਜੀ ਨਹੀਂ ਖੇਡਦੇ।
ਚਲੋ ਮਿਲਦੇ ਆ ਵੀਰੇ। ਚੜ੍ਹਾਈ ਚੜ੍ਹਦੇ ਚੜ੍ਹਦੇ ਇਦਾਂ ਦੇ ਜਿਹੜੇ ਆ ਵਿਊ ਆ ਨਾ, ਬਾਹਲੇ ਘੈਂਟ ਲੱਗਦੇ ਆ। ਪਾਣੀ।
ਹਾਲਤ ਤੁਸੀਂ ਦੇਖ ਹੀ ਸਕਦੇ ਆ, ਪੂਰਾ ਜ਼ੋਰ ਲੱਗਾ ਹੋਇਆ। ਇੱਥੋਂ ਲਗਭਗ 4 ਕਿਲੋਮੀਟਰ, 4 ਕਿਲੋਮੀਟਰ ਰਹਿ ਗਿਆ ਤੇ ਚੜੀ ਜਾਂਦੇ ਹੌਲੀ ਹੌਲੀ। ਸਨੀ ਭਰਾ, ਕੀ ਕਹਿਣਾ ਚਾਹੁੰਦਾ ਯਾਤਰਾ ਬਾਰੇ?
ਕਹਿਣਾ ਇਹੀ ਚਾਹੁੰਦਾ ਵੀ ਆਓ ਜਰੂਰ, ਜਿੰਨੇ ਜੋਗੇ ਹੈਗੇ ਆ ਜਰੂਰ ਯਾਤਰਾ ਕਰੋ, ਚੜ੍ਹਨਾ ਚਾਹੀਦਾ। ਔਰ ਇੱਕ ਖਿੱਚਦਾ ਆਪਣੇ ਆਪ ਖਿੱਚਦਾ, ਪਰ ਇਹ ਨਹੀਂ ਆ ਵੀ ਇਕੱਲਾ ਘਰੇ ਬੈਠੇ ਬੈੱਡ ਤੇ ਬੈਠਿਆਂ ਨੂੰ ਖਿੱਚੀ ਜਾਊਗਾ, ਇਕੱਲਾ ਘਰੇ ਵੀ ਐਕਸਰਸਾਈਜ਼ ਕਰੋ,
ਬਾਬਾ ਬਾਂਹ ਫੜ ਕੇ ਖਿੱਚਦਾ ਕਿ ਨਹੀਂ? ਬਾਬਾ ਖਿੱਚਦਾ ਬਾਂਹ ਫੜ ਕੇ ਮੇਰਾ ਬਰਨਾਲੇ ਵਾਲਾ ਵੀਰ।
ਢਿੱਡ ਘਟਾਓ ਮੋਟਾ।
ਆਉਣ ਤੋਂ ਪਹਿਲਾਂ
ਢਿੱਡ ਘਟਾਓ, ਐਕਸਰਸਾਈਜ਼ 2-3 ਹਫ਼ਤੇ ਐਕਸਰਸਾਈਜ਼ ਕਰੋ।
10 ਕੁ ਦਿਨ ਰਨਿੰਗ ਕਰੂ। ਜਿੱਦਾਂ ਜਿੱਦਾਂ ਉੱਪਰ ਜਾਈ ਜਾਂਦੇ ਆ, ਆਕਸੀਜਨ ਦੀ ਮਾਤਰਾ ਥੋੜ੍ਹੀ ਥੋੜ੍ਹੀ ਘਟੀ ਜਾਂਦੀ ਆ ਤੇ ਜਿਹਦੇ ਕਰਕੇ ਸਾਨੂੰ ਪਾਣੀ 'ਚ ਗਲੂਕੋਸ ਡੀ ਮਿਲਾਉਣਾ ਪੈ ਰਿਹਾ। ਚੜ੍ਹਾਈ ਬਹੁਤ ਆ, ਬਹੁਤ ਆ ਚੜ੍ਹਾਈ। ਰੁਕੇ ਆ ਹੁਣ ਥੋੜ੍ਹਾ ਜਿਹਾ ਥੱਕ ਹੋ ਗਿਆ ਨਾ। ਚੜ੍ਹਾਈ ਔਖੀ ਆ, ਔਖੀ ਆ,
ਪਰ ਚੜਾਂਗੇ ਜੱਟਾ, ਕੋਈ ਨਾ ਜੱਟਾ ਕਰਾਂਗੇ।
ਕੋਈ ਨਹੀਂ, ਕਰਾਂਗੇ ਕਰਾਂਗੇ। ਵਿਊ ਚੈੱਕ ਕਰੋ ਪਿੱਛੇ। ਬੰਦਾ ਸਾਡਾ ਥੋੜਾ ਥੱਕ ਗਿਆ,
ਇਹ ਕੀ ਹੋਇਆ?
ਕਹਿੰਦਾ ਰੈਸਟ ਮਾਰਨੀ ਥੋੜੀ ਜਿਹੀ,
ਉਹ
ਤਾਂ ਕਰਕੇ ਲੇਟ ਗਿਆ। ਬਾਕੀ ਚੱਲਦੇ ਥੋੜੀ ਦੇਰ ਤੱਕ।
ਗਾਂ ਹੇਮਕੁੰਟ ਦਾ
ਚੱਲਦੇ ਚੱਲਦੇ ਆ ਬਾਈ ਟੱਕਰਿਆ। ਬਾਈ ਕੀ ਨਾਂ ਆ?
ਹਰਦੀਪ ਸਿੰਘ।
ਇਹ ਹਰਦੀਪ ਸਿੰਘ ਬਾਈ ਟੱਕਰਿਆ ਨਾਨਕਿਆਂ ਦੇ ਪਿੰਡ ਦਾ, ਤੇ ਇਹ ਵੀ ਨਾਲ ਹੀ ਸਾਡੀ ਯਾਤਰਾ ਕਰ ਰਹੇ ਆ। ਵੀਰੇ ਕਿੱਦਾਂ ਲੱਗੀ ਯਾਤਰਾ ਹੁਣ ਤੱਕ?
ਬਹੁਤ ਵਧੀਆ, ਥੋੜੀ ਕਠਿਨਤਾ ਹੈ ਪਰ ਆਨੰਦ ਹੈ ਨਾਲ।
ਹਾਂ, ਆਨੰਦ ਪੂਰਾ। ਭਾਈ ਕਹਿੰਦਾ ਸਵਾਦ ਆ ਰਿਹਾ ਜ਼ਿੰਦਗੀ ਦਾ। ਅਸਲ 'ਚ ਯਾਤਰਾ ਦਾ ਪਤਾ ਲੱਗਦਾ ਵੀ ਯਾਤਰਾ ਹੈ ਇਹ ਕਿ ਨਹੀਂ,
ਬੰਦੇ ਨੂੰ ਆਪਣੇ ਸਰੀਰ ਬੋਡੀ ਦਾ ਹੀ ਪਤਾ ਲੱਗ ਜਾਂਦਾ।
ਹਾਂ ਵੀ ਕਿੱਥੇ ਤੱਕ ਆ।
ਮੈਨੂੰ ਇੱਥੇ ਬੈਠੇ ਨੂੰ ਘੱਟੋ ਘੱਟ 20 ਮਿੰਟ ਹੋ ਗਏ। ਬਥੇਰੇ ਇੱਥੇ ਦੇ ਘੋੜੇ। ਬੰਦੇ ਦੀ ਹੋ ਗਈ ਸਿਹਤ ਖਰਾਬ, ਉਹਦੇ ਕਰਕੇ ਬਹਿਣਾ ਪੈ ਰਿਹਾ। ਬੰਦਾ ਕਹਿੰਦਾ ਚੱਕਰ ਆ ਰਿਹਾ ਮੈਨੂੰ। ਤੇ ਇੱਥੇ ਕੁ ਪਾਇਆ ਹੋਣਾ ਲੰਮਾ, ਉਹ ਲੰਮਾ ਪਿਆ ਉਹ। ਦੇਖਦੇ ਆ, ਦਿਖਾਉਂਦੇ ਆ ਡਾਕਟਰ ਨੂੰ ਕੀ ਹੁੰਦਾ। ਹਾਂਜੀ ਸਰ।
अरे भाई साहब, अभी बाद में देखेंगे, थोड़ा ये बना ले तो फिर बनाते हैं।
ਭਾਜੀ ਕਹਿੰਦਾ ਮਿੱਠਾ ਪਾਉਣਾ ਕਿ ਨਹੀਂ ਪਾਉਣਾ?
बोला बेटा नीमूला।
ਬੰਦਾ ਉੱਦਾਂ ਵਧੀਆ, ਪਰ ਕੰਮ ਜ਼ਿਆਦਾ ਕਰਦਾ ਪਿਆ, ਤਾਂ ਕਰਕੇ ਥੱਕਿਆ ਪਿਆ।
दानी एक नीमूला
ਵਧੀਆ ਜਿਹਾ ਬਣਾਈ ਜਰਾ ਹੈ।
बढ़िया मिलेगा सर, आप क्यों घबरा रहे?
ਹਾਂ,
आपको कोई कमी नहीं होगी, क्वालिटी अच्छी मिलेगी। एक नींबू, एक पराठा।
ਹੋਰ ਬਾਬੇ ਕਿੱਦਾਂ? ਇੱਕ ਪਰਾਠਾ,
हाँ सर, अच्छा सर, जी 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 चाहिए
ਦੋ ਨਿੰਬੂ ਪਾ ਦੀ। ਓਏ ਬੰਦੇ ਸਾਡੀ ਸਿਹਤ ਖਰਾਬ ਹੋ ਗਈ ਥੋੜੀ।
एक ऑर्डर।
ਉਹ ਫੇਰ ਲਟ ਗਿਆ। ਹੈਲੋ, ਉਹ ਫੇਰ ਲਟ ਗਿਆ।
ਬਿਮਾਰ ਹੋ ਗਿਆ ਈ। ਬਾਈ ਵੀਡੀਓ ਕੱਟ ਕਰਦੇ ਵਿੱਚ ਚਵਲ ਆ ਗਿਆ।
ਚੱਲ ਨਿੰਬੂ ਆ ਖਿੱਚ ਕੇ ਰੱਖ ਜਰਾ। ਇਹ ਬੰਦਾ ਬਣਾਉਣ ਲੱਗਾ ਨਿੰਬੂ ਪਾਣੀ ਆਪਣੇ ਲਈ। ਉਹ ਵੀ ਪ੍ਰਧਾਨ ਦੂਰ ਦੂਰ ਲੱਗਾ, ਬਿਜੀ ਸੀਗਾ, ਕਹਿੰਦਾ ਨਾਂ ਨੂੰ ਦੱਸਿਆ ਨਹੀਂ ਇਹਨੇ। ਚਲੋ ਕੋਈ ਨਹੀਂ, ਆਪਣਾ ਹੋ ਗਿਆ ਕੰਮ। ਹੈਲੀਪੈਡ ਤੇ, ਜਿੱਥੇ ਮਤਲਬ ਉੱਥੋਂ ਹੈਲੀਪੈਡ ਜਹਾਜ਼ ਆਉਂਦਾ ਇੱਥੇ। ਇੱਥੋਂ ਲਗਭਗ ਹੁਣ ਰਹਿ ਗਿਆ ਆ 1 ਕਿਲੋਮੀਟਰ, 1 ਕਿਲੋਮੀਟਰ ਰਹਿ ਗਿਆ।
ਕਿਲੋਮੀਟਰ।
ਤੇ ਬਰਫ਼ ਬੁਰਫ ਪਈ ਆ, ਮੌਸਮ ਵਧੀਆ। ਦੇਖੋ ਜਰਾ, ਚੈੱਕ ਕਰੋ ਮਾੜਾ ਜਿਹਾ ਇਨਵਾਇਰਮੈਂਟ, ਪੂਰਾ ਵਧੀਆ ਇਨਵਾਇਰਮੈਂਟ ਹੈ। ਮੈਂ ਤੇ ਸਨੀ ਨਾਲ ਕਰਨ ਹੁਣੀ ਅੱਗੇ ਚਲੇ ਗਏ ਆ ਤੇ ਅਸੀਂ ਵੀ ਪਹੁੰਚ ਜਾਣਾ ਹੋਰ 15-20 ਮਿੰਟ ਤੱਕ। ਚਲੋ ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ ਹੁਣ। ਓਕੇ। ਮਤਲਬ ਜਿਹੜੀ ਇੱਥੇ ਦੀ ਖੂਬਸੂਰਤੀ ਹੈ ਨਾ, ਮਤਲਬ ਪੂਰਾ ਮਨ ਮੋਹਦੀ ਹੈ, ਜਿੰਨਾ ਕਹਿ ਲਈਏ ਉਨਾ ਘੱਟ। ਚੈੱਕ ਕਰੋ, ਸਿਰਾ ਹੀ ਆ। ਬਾਕੀ ਚੱਲਦੇ ਪਏ ਆ, ਨਾਲ ਅਸੀਂ ਆ, ਹੋਰ ਵੀ ਸੰਗਤ ਬਹੁਤ ਆ। 1 ਕਿਲੋਮੀਟਰ ਰਹਿ ਗਿਆ ਤੇ ਚੜੀ ਜਾਂਦੇ ਹੌਲੀ ਹੌਲੀ। ਅੱਗੇ ਦੇਖਦੇ ਆ ਕੀ ਬਣਦਾ।
ਲਓ ਜੀ, ਇੰਤਜ਼ਾਰ ਸਾਡਾ ਹੋ ਗਿਆ ਖਤਮ। ਅਸੀਂ ਲਗਭਗ 12 ਕਿਲੋਮੀਟਰ ਪੈਦਲ ਚੱਲ ਕੇ ਆ ਕੇ ਅਸੀਂ ਪਹੁੰਚ ਗਏ ਹਾਂ ਗੋਬਿੰਦ ਧਾਮ। ਇੱਥੋਂ ਹੁਣ ਹੇਮਕੁੰਟ ਸਾਹਿਬ ਦਾ ਰਸਤਾ ਲਗਭਗ 6 ਕਿਲੋਮੀਟਰ ਹੈ ਤੇ ਉਹ ਵੀ ਇੱਦਾਂ ਹੀ ਪੈਦਲ ਹੀ ਚੱਲਣਾ ਪੈਣਾ। ਇਹ ਪ੍ਰਧਾਨ ਆਪਾਂ ਨੂੰ ਮਿਲਿਆ। ਬਾਬੇ, ਕਿੱਥੋਂ ਆਇਆ ਤੂੰ? ਮੱਧ ਪ੍ਰਦੇਸ਼ ਤੋਂ?
ਹਾਂ, ਭੋਪਾਲ।
ਇਹ ਵੀਰਾ ਇਹ ਭੋਪਾਲ ਤੋਂ ਆਇਆ ਤੇ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਓਏ ਓਏ, ਅਸੀਂ ਆ ਗਏ ਹੁਣ ਗੁਰਦੁਆਰਾ ਸਾਹਿਬ ਗੋਬਿੰਦ ਧਾਮ। ਪੂਰਾ 12 ਕਿਲੋਮੀਟਰ ਦਾ ਰਸਤਾ ਤੈਅ ਕਰਕੇ ਅਸੀਂ ਇੱਥੇ ਪਹੁੰਚੇ ਹਾਂ। ਇਹ ਹੈ ਗੁਰਦੁਆਰਾ ਸਾਹਿਬ। ਹਾਂਜੀ, ਕਿੱਦਾਂ, ਠੀਕ ਹੋ ਤੁਸੀਂ?
ਇਹ ਮੁੰਡੇ ਪਹਿਲਾਂ ਪਹੁੰਚ ਗਏ ਕਹਿੰਦੇ।
ਪਹਿਲਾਂ ਆ ਗਿਆ, ਇਹ ਪਹਿਲਾਂ ਆ ਗਏ ਸੀਗੇ, ਪਹਿਲਾਂ ਆ ਗਏ ਸੀਗੇ।
12:30 ਵਜੇ ਪੂਰੇ ਪਹੁੰਚ ਗਏ।
ਤੇ ਇਹ ਕਹਿੰਦੇ 12:30 ਪਹੁੰਚ ਗਏ, 2 ਘੰਟੇ ਲੇਟ ਹੋ ਗਏ।
ਅਸੀਂ ਤਾਂ ਬਹੁਤ ਆਰਾਮ ਨਾਲ ਆਏ, ਅਸੀਂ ਤਾਂ ਬਹੁਤ ਸੌਂ ਸੌਂ ਕੇ ਵੀ ਆਏ। ਮੈਂ ਤਾਂ ਭਰਾ
ਲੋ ਜੀ, ਮਸਾਜ ਕਰਾਉਣ ਨਿਕਲੇ ਆ।
ਹਾਏ।
ਮਿਲਿਆ ਕੋਈ ਮਸਾਜ ਵਾਲਾ?
ਮਿਲਿਆ।
ਕੌਣ?
ਇੱਥੇ ਆ ਰਸ਼ੀਅਨ ਬੰਦਾ।
20 ਮਿੰਟ ਲਾਉਣਾ ਕਹਿੰਦੇ।
20 ਮਿੰਟ ਲਾਣੇ ਕਹਿੰਦਾ ਲੱਤਾਂ ਨੂੰ, ਪਿੰਨੀਆਂ ਘਸਣੀਆਂ ਉਹਨੇ।
ਕਹਿੰਦਾ ਵੀ ਨਹੀਂ, ਹੁਣ ਕੀ ਖਾਣਾ ਤੁਸੀਂ?
ਮੈਂ ਜਿੱਡੀ ਪਿੰਨੀ ਆ ਇੱਥੇ 20 ਨਹੀਂ 40 40 ਮਿੰਟ ਲੱਗਣੇ।
ਕੀ ਖਾਣਾ ਕੀ ਆ?
ਪਰੌਂਠਾ
ਹੁਣ ਪਰੌਂਠਾ ਖਾਣ ਲੱਗੇ, ਕਹਿੰਦੇ ਮੂੰਹ ਦਾ ਟੇਸਟ ਚੇਂਜ ਕਰਨਾ, ਨਾਲੇ ਭੁੱਕੀ ਚੜ ਜੂ, ਨੀਂਦ ਵਧੀਆ ਆਜੂ।
ਟੇਸਟ ਚੇਂਜ ਕਰੀਏ।
ਹਾਂ, ਸਹੀ ਹੈ,
ਮਰੇ ਜਾਂਦੇ ਉਦੋਂ ਦੇ।
ਸਹੀ ਹੈ।
ਖਾ ਖਾ ਲੰਗਰ ਫੋਕੀਆਂ ਦਾਲਾਂ, ਕਹਿੰਦਾ ਮੂੰਹ ਤੋਂ ਪੱਕਲੇ ਹੋਏ।
ਆਹੋ, ਸਾਰਾ ਚ ਲੂਣ ਵੀ ਨਹੀਂ ਪਤਾ ਲੱਗਦਾ ਵੀ ਹੈਗਾ ਕਿ ਨਹੀਂ ਹੈਗਾ। ਨਾਲ ਅਚਾਰ ਲੈਣਾ ਪੈਂਦਾ ਤੈਨੂੰ।
ਚੈੱਕ ਕਰੋ ਯਾਰ, ਵੈਦਰ ਚੈੱਕ ਕਰੋ, ਸਿਰਾ ਹੀ ਆ।
ਆਹ ਪੱਖਾ ਪੂਰਾ ਵੱਡਾ ਵਾ।
ਕਹਿੰਦਾ ਆਲੂ ਪਰਾਠੇ, ਆਲੂ ਪਰਾਠੇ ਖਾਣੇ ਆ।
ਪੱਖਾ ਹੈ ਹੀ ਨਹੀਂ ਆ। ਆਲੂ ਪਰੌਂਠੇ ਆਲੂ ਪਰੌਂਠੇ ਆਲੂ ਪਰੌਂਠਾ, ਆਲੂ ਪਿਆਜ਼ ਪਰੌਂਠਾ।
ਆਲੂ ਪਰਾਠਿਆਂ ਦਾ ਆਰਡਰ ਦਿੱਤਾ ਜੀ।
ਨਾਲ ਦਹੀਂ ਵੀ ਦੋ ਕੌਲੀਆਂ।
60 ਰੁਪਏ ਦੀ ਗੋਲੀ ਆ। ਮਹਿੰਗਾ ਸਮਾਨ ਖਾ ਰਹੇ ਹਾਂ।
ਰਿਚ ਹੋ ਗਿਆ ਸੀ।
Rich people, rich guy, rich ਪੀਪਲ।
rich people ਆ, ਰਿਚ ਪਿੰਡ ਸਾਡੀ ਬੀਬੀ ਖਾ ਲਓ, ਖਾ ਲਓ।
ਆਈ ਖਾਂਦੇ ਨਹੀਂ।
ਬੰਦਾ ਬਿਮਾਰ ਹੋ ਗਿਆ, ਕੋਟੀਆਂ ਪਵਾਉਣੀਆਂ ਪਈਆਂ।
ਆਹ ਬੰਦਾ ਕਹਿੰਦਾ ਮੈਨੂੰ ਤਾਪ ਤਾਪ ਬਹੁਤ ਚੜਦਾ।
ਹਾਲੇ ਸਵੇਰੇ ਬਰਫ਼ 'ਚ ਜਾਣਾ, ਬੈੱਡ ਤੇ ਚੜ੍ਹਨ ਲੱਗਾ ਕੰਬਣ ਲੱਗ ਗਿਆ।
ਮਹਿਲ ਭਾਜੀ, ਮੈਂ ਮਹਿਲ ਭਾਜੀ ਕੋਟੀ ਪਾ ਗਿਆ।
ਬੈੱਡ ਤੋਂ ਥੱਲੇ ਲਾਇਆ, ਕੰਬਲ ਲੱਗ ਪਿਆ।
ਬੈੱਡ ਤੋਂ ਕੋਟੀ ਪਾ ਕੇ ਆਇਆ, ਕਿੱਦਾਂ ਇਹਦਾ ਬਰਫ਼ ਪੈਂਦੀ ਹੁੰਦੀ ਬਾਹਰ।
ਜੇ ਰੱਖਿਆ ਕੰਬਲ ਲਾ।
ਐਵੇਂ ਜਿਹੜੀ ਬੈਗ ਚੋਂ ਗੋਲੀ ਨਿਕਲਦੀ ਖਾ ਲੈਂਦਾ ਵਾ। ਪੈਰਾਸੀਟਾਮੋਲ ਵੀ ਖਾ ਲਈ, ਡੋਲੋ ਵੀ ਖਾ ਲਈ, ਪਤਾ ਨਹੀਂ ਹੋਰ
ਡੋਲੋ ਖਾਣੀ ਆ।
ਬਹੁਤ ਸਾਲਾ ਗੋਲੀਆਂ
ਡੋਲੋ ਨਾ ਹੀ ਕਹੇ, ਚੰਗੀ ਗੱਲ।
ਗੋਲੀਆਂ ਦੇ ਅੰਦਰ ਜਾ ਕੇ ਲੱਗ।
ਮਸਾਜ ਵਾਲਾ ਲੱਗੇ ਲੱਗੇ ਹੋਏ ਆ ਪੱਟ ਰਗੜਾਉਣ। ਇੱਕ ਆ ਬੈਠਾ ਆ ਝੋਟਾ ਦੇ।
ਆਏ ਓਏ, ਲੋ ਲੋ ਛੜੋ ਦੂਈ ਤੂੰ ਛੱਡਣ ਦਿੰਦਾ ਹੀ ਨਹੀਂ। ਸ਼ੀਸ਼ੀ ਦਰਦਾਂ ਦੁਰਦਾਂ ਤਾਂ ਬਹੁਤ ਵਧੀਆ।
ਇੱਥੇ ਨਾ ਮਤਲਬ ਭਾਜੀ ਹੁਣੀ ਆ, ਹੁਣ ਮੈਨੂੰ ਪਤਾ ਨਹੀਂ ਕਿੱਥੋਂ ਆਏ ਆ, ਪੁੱਛਦੇ ਆ ਉਹਨਾਂ ਨੂੰ। ਉਹਨਾਂ ਨੇ ਜਿੱਦਾਂ ਨਾ ਦੇਖੋ ਆਪਣੇ ਟੈਂਟ ਲਾਇਆ ਹੋਇਆ ਬਾਹਰ, ਮਤਲਬ ਸਿਰਾ ਹੀ ਕਰਾਇਆ ਪਿਆ। ਅਸੀਂ ਵੀ ਸੋਚਦੇ ਆ ਵੀ ਜਦੋਂ ਨੈਕਸਟ ਟਾਈਮ ਕਿਤੇ ਆਈਏ ਤਾਂ ਇੱਦਾਂ ਹੀ ਟੈਂਟ ਲਾਈਏ। ਬਾਕੀ ਭਾਜੀ ਨੂੰ ਪੁੱਛਦੇ ਕਿੱਥੋਂ ਆਏ ਆ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਵਧੀਆ ਜੀ।
ਕਿੱਧਰੋਂ ਆਏ?
ਅੰਬਾਲੇ ਤੋਂ ਆਏ।
ਇਹ ਭਾਈ ਹੁਣੀ ਅੰਬਾਲੇ ਤੋਂ ਆਏ ਆ। ਆਹ ਦੇਖੋ ਸ਼ਾਨਦਾਰ ਐਨ। ਇਹ ਭਾਜੀ ਇਹ ਮਤਲਬ ਕਿੱਥੋਂ ਦਿਮਾਗ 'ਚ ਆਇਆ ਵੀ ਆਪਾਂ ਇੱਥੇ ਆਪਣੇ ਟੈਂਟ ਲਾ ਕੇ ਸੌਣਾ ਹੈ?
ਇਹ ਦਿਮਾਗ ਚੋਂ।
ਕਿਰਾਇਆ ਜ਼ਿਆਦਾ ਇੱਥੇ।
ਅੱਛਾ, ਇਸੇ ਕਰਕੇ ਆਪਣਾ। ਆਹ ਦੇਖੋ ਚੈੱਕ ਕਰੋ ਮਾੜਾ ਜਿਹਾ ਅੰਦਰੋਂ, ਅੰਦਰੋਂ ਚੈੱਕ ਕਰੋ।
ਕੱਪੜੇ ਕੱਢ ਕੇ ਪਏ ਆ।
ਬਾਬੇ ਸਿਰਾ ਹੀ ਆ ਦੇਖ, ਐ ਰਜਾਈ ਰਜੂਈ ਐ ਲੱਗੀ ਪਈ ਆ, ਸਿਰਾ ਹੀ ਆ। ਹੋਰ ਭਾਜੀ ਤੁਸੀਂ ਸੁਣਾਓ ਕਿੱਦਾਂ? ਸਤਿ ਸ੍ਰੀ ਅਕਾਲ।
ਭਾਜੀ ਨਾਲ ਉਹਨਾਂ ਦੇ।
ਤੁਸੀਂ ਵੀ ਭਾਜੀ ਉੱਥੇ ਹੀ ਆਏ ਆ?
ਹਾਂਜੀ, ਅੰਬਾਲੇ ਤੋਂ ਜੀ।
ਕਿੱਦਾਂ ਦਾ ਰਿਹਾ ਸਫ਼ਰ?
ਵਧੀਆ ਰਿਹਾ ਜੀ।
ਵਧੀਆ।
ਹੁਣ ਉੱਪਰ ਜਾਏ ਭਾਜੀ ਤੁਸੀਂ?
ਜਾਇਆ ਜੀ।
ਅੱਛਾ, ਹੁਣ ਥੱਲੇ ਨੂੰ ਜਾਓਗੇ ਤੁਸੀਂ ਹਨਾ? ਗੱਡੀ ਜਾਏ ਉੱਥੋਂ?
ਸਵੇਰੇ ਗੱਡੀ 'ਚ ਆਇਆ। ਚਲੋ ਠੀਕ ਹੈ, ਓਕੇ ਭਾਜੀ, thank you.
ਉੱਪਰ ਕਿੱਦਾਂ ਭਾਜੀ?
ਇਹ ਹੈ ਜੀ ਬਾਜ਼ਾਰ, ਜਦੋਂ ਗੁਰੂ ਘਰ ਨੂੰ ਜਾਂਦੇ ਆ ਤਾਂ ਰਾਹ ਦੇ ਵਿੱਚ ਇਹ ਬਾਜ਼ਾਰ ਮਤਲਬ ਵਧੀਆ ਸਭ ਕੁਝ ਮਿਲਦਾ ਇੱਥੇ, ਚਾਂਪਾਂ ਚੂਪਾਂ ਸਭ ਕੁਝ ਮਿਲਦਾ। ਵਧੀਆ ਹੋਟਲ ਆ ਭਾਈ। ਉਹ ਦੰਦ ਭੱਜ ਚੱਲੇ ਸੀ ਮੇਰੇ। ਦਿਖਾ ਦਿਖਾ ਸਹੀ ਹੈ। ਉਧਰ ਟੋਕਨ ਮਿਲਦੇ ਆ ਤੇ ਵਧੀਆ ਡੈਕੋਰੇਟ ਕੀਤਾ ਇੱਥੇ ਗੁਰਦੁਆਰਾ ਸਾਹਿਬ। ਰਸ਼ ਤੁਸੀਂ ਦੇਖ ਹੀ ਸਕਦੇ ਹੋ, ਸੌਰੀ, ਰਸ਼ ਤੁਸੀਂ ਦੇਖ ਹੀ ਸਕਦੇ ਹੋ। ਇੱਧਰ ਜਾ ਕੇ ਤੇ ਆਹ ਆ ਗਿਆ ਗੁਰੂ ਘਰ।
ਆਹ ਸਾਹਮਣੇ ਨਾਲ ਦੇ ਲਾਈਨ ਚ ਲਾ ਦਿਓ।